ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਆਪਣੀ ਅੱਜ ਦੀ ਕਹਾਣੀ ਗੁਰਜਿੰਦਰ ਸਿੰਘ ਨਾਮ ਦੇ ਇੱਕ ਲੜਕੇ ਦੀ ਕਹਾਣੀ ਆ। ਗੁਰਜਿੰਦਰ ਸਿੰਘ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਆ। ਉਹਦੇ ਮਾਤਾ-ਪਿਤਾ ਨੇ ਉਹਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਿਆ। ਜਦੋਂ ਗੁਰਜਿੰਦਰ ਸਿੰਘ ਪਲੱਸ 2 ਪਾਸ ਕਰ ਲੈਂਦਾ ਤਾਂ ਉਸ ਤੋਂ ਬਾਅਦ ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਮੈਂ ਅੱਗੇ ਨਹੀਂ ਪੜ੍ਹਨਾ, ਮੈਨੂੰ ਖੇਤੀ ਕਰਨ ਦਾ ਸ਼ੌਂਕ ਆ, ਮੈਂ ਆਪਣੇ ਖੇਤਾਂ ਦੇ ਵਿੱਚ ਹੀ ਮਿਹਨਤ ਕਰਨਾ ਚਾਹੁੰਦਾ। ਜ਼ਮੀਨ ਜਾਇਦਾਦ ਵਧੀਆ ਸੀ ਚਲੋ, ਤੇ ਗੁਰਜਿੰਦਰ ਸਿੰਘ ਖੇਤੀ ਕਰਨ ਲੱਗ ਜਾਂਦਾ। ਖੇਤੀ ਕਰਦਾ ਉਹਨੂੰ ਕੰਮ ਦੀ ਜਾਂਚ ਆ ਜਾਂਦੀ ਹੈ ਤੇ ਵਧੀਆ ਕੰਮ ਸਿੱਖ ਲੈਂਦਾ ਉਹ। ਗੁਰਜਿੰਦਰ ਸਿੰਘ ਦੇ ਮਾਤਾ-ਪਿਤਾ ਦੀ ਹੁਣ ਇਹੀ ਇੱਛਾ ਸੀ ਕਿ ਸਾਡਾ ਪੁੱਤਰ ਨੌਜਵਾਨ ਹੋ ਗਿਆ ਤੇ ਹੁਣ ਇਹਦਾ ਵਿਆਹ ਕਰ ਲਈਏ। ਕਾਫੀ ਸਾਰੇ ਰਿਸ਼ਤੇ ਗੁਰਜਿੰਦਰ ਸਿੰਘ ਲਈ ਆਉਂਦੇ ਆ ਤੇ ਪ੍ਰਨੀਤ ਕੌਰ ਨਾਮ ਲੜਕੀ ਦਾ ਇੱਕ ਰਿਸ਼ਤਾ ਆਉਂਦਾ ਗੁਰਜਿੰਦਰ ਸਿੰਘ ਲਈ। ਜਦੋਂ ਗੁਰਜਿੰਦਰ ਸਿੰਘ ਦੀ ਮਾਂ ਪ੍ਰਨੀਤ ਕੌਰ ਦੀ ਫੋਟੋ ਵੇਖਦੀ ਆ ਤਾਂ ਉਹਨੂੰ ਪ੍ਰਨੀਤ ਕੌਰ ਪਸੰਦ ਆ ਜਾਂਦੀ ਆ। ਚਲੋ ਵੇਖ ਵਿਖਾਈ ਕਰਕੇ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ ਤੇ ਗੁਰਜਿੰਦਰ ਸਿੰਘ ਦਾ ਵਿਆਹ ਹੋ ਜਾਂਦਾ। ਪ੍ਰਨੀਤ ਗੁਰਜਿੰਦਰ ਦੀ ਪਤਨੀ ਬਣ ਕੇ ਉਹਦੇ ਘਰ ਆ ਜਾਂਦੀ ਆ ਤੇ ਚਲੋ ਸਮਾਂ ਵਧੀਆ ਗੁਜ਼ਰਦਾ। ਵਿਆਹ ਨੂੰ 1 ਸਾਲ ਹੋ ਜਾਂਦਾ, ਪਰ ਪ੍ਰਨੀਤ ਕੌਰ ਦੀ ਕੁੱਖ ਆ ਜਿਹੜੀ ਉਹ ਹਰੀ ਨਹੀਂ ਸੀ ਹੋਈ। ਹੁਣ ਗੁਰਜਿੰਦਰ ਸਿੰਘ ਦੀ ਮਾਂ ਵੀ ਕਹਿਣ ਲੱਗੀ ਸੀ ਕਿ ਪੁੱਤਰ, ਤੁਹਾਡੇ ਵਿਆਹ ਨੂੰ 1 ਸਾਲ ਹੋ ਗਿਆ, ਮੈਨੂੰ ਕੋਈ ਪੋਤੇ ਪੋਤੀ ਦਾ ਮੂੰਹ ਨਹੀਂ ਵਿਖਾਇਆ ਤੁਸੀਂ, ਹਨਾ, ਵੀ ਜੇ ਕੋਈ ਦਿੱਕਤ ਲੱਗਦੀ ਹੈ ਤਾਂ ਆਪਾਂ ਡਾਕਟਰ ਨੂੰ ਮਿਲ ਲੈਂਦੇ ਆ। ਤਾਂ ਗੁਰਜਿੰਦਰ ਸਿੰਘ ਆ ਜਿਹੜਾ ਆਪਣੀ ਪਤਨੀ ਨਾਲ ਗੱਲ ਕਰਦਾ ਤੇ ਉਹਦੀ ਪਤਨੀ ਕਹਿੰਦੀ ਕਿ ਹਜੇ ਵਿਆਹ ਨੂੰ 1 ਸਾਲ ਤਾਂ ਹੋਇਆ, ਹਜੇ ਮੈਂ ਬੇਬੀ ਨਹੀਂ ਲੈਣਾ। ਜਦੋਂ ਮੈਂ ਬੱਚਾ ਹਨਾ ਆਪਾਂ ਲੈ ਲਿਆ ਤਾਂ ਜਿਹੜੀ ਮੇਰੀ ਬਾਡੀ ਦੀ ਸ਼ੇਪ ਆ ਉਹ ਖਰਾਬ ਹੋ ਜੂਗੀ, ਵੀ ਮੈਂ ਮੋਟੀ ਹੋ ਜਾਣਾ, ਜਿਵੇਂ ਔਰਤਾਂ ਹੋ ਜਾਂਦੀਆਂ ਵਿਆਹ ਤੋਂ ਬਾਅਦ। ਤੇ ਗੁਰਜਿੰਦਰ ਹੱਸਣ ਲੱਗ ਜਾਂਦਾ ਵੀ ਜਦੋਂ ਹੁਣ ਵਿਆਹ ਤੋਂ ਬਾਅਦ ਜੇ ਔਰਤਾਂ ਜਿਵੇਂ ਹੁੰਦੀਆਂ ਉਹ ਤਾਂ ਹੋਣਾ ਹੀ ਆ ਜਦੋਂ ਆਪਣਾ ਵਿਆਹ ਹੋ ਗਿਆ। ਇਸ ਗੱਲ ਨੂੰ ਲੈ ਕੇ ਦੋਨਾਂ ਦੀ ਨਾ ਮਤਲਬ ਬਹਿਸ ਹੋ ਜਾਂਦੀ ਸੀ ਬਹੁਤ ਵਾਰ। ਪਰ ਜਿਹੜੀ ਪ੍ਰਨੀਤ ਕੌਰ ਸੀ ਉਹ ਕਹਿੰਦੀ ਸੀ ਕਿ ਵੀ ਮੈਂ ਹਜੇ ਕਈ ਸਾਲ ਬੱਚਾ ਨਹੀਂ ਲੈਣਾ ਹੈਗਾ। ਇਹ ਗੱਲ ਗੁਰਜਿੰਦਰ ਸਿੰਘ ਨੂੰ ਵੀ ਵਧੀਆ ਨਹੀਂ ਲੱਗਦੀ ਸੀ। ਇਸ ਗੱਲ ਨੂੰ ਲੈ ਕੇ ਪਤੀ ਪਤਨੀ ਦਾ ਇੰਨਾ ਕੁ ਝਗੜਾ ਵੱਧ ਜਾਂਦਾ ਕਿ ਦੋਨੋਂ ਇੱਕ ਦੂਜੇ ਤੋਂ ਅਲੱਗ ਹੋਣ ਦਾ ਫੈਸਲਾ ਕਰ ਲੈਂਦੇ ਆ ਤੇ ਪ੍ਰਨੀਤ ਕੌਰ ਗੁਰਜਿੰਦਰ ਸਿੰਘ ਨੂੰ ਛੱਡ ਕੇ ਚਲੀ ਜਾਂਦੀ ਆ ਤੇ ਗੁਰਜਿੰਦਰ ਸਿੰਘ ਆ ਜਿਹੜਾ ਉਹ ਬਿਲਕੁਲ ਉਦਾਸ ਰਹਿਣ ਲੱਗ ਜਾਂਦਾ। ਗੁਰਜਿੰਦਰ ਸਿੰਘ ਦੇ ਮਾਤਾ-ਪਿਤਾ ਜਿਹੜੇ ਉਹਨਾਂ ਨੂੰ ਵੀ ਇਸ ਗੱਲ ਦਾ ਸਦਮਾ ਲੱਗਦਾ, ਕਿਉਂਕਿ ਸੋਹਣਾ ਸੁਨੱਖਾ ਗੱਭਰੂ ਨੌਜਵਾਨ ਪੁੱਤਰ ਜਦੋਂ ਵਿਆਹਿਆ ਹੋਵੇ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਾਈ ਹੋਣ ਕਰਕੇ ਨੂੰਹ ਘਰ ਛੱਡ ਕੇ ਚਲੀ ਜਾਵੇ ਤਾਂ ਮਾਪਿਆਂ ਦਾ ਚਿੰਤਤ ਹੋਣਾ ਸੁਭਾਵਿਕ ਆ। ਚਲੋ ਮਾਪੇ ਸੀ ਜਿਹੜੇ ਉਹ ਗੁਰਜਿੰਦਰ ਨੂੰ ਸਮਝਾਉਂਦੇ ਕਿ ਕੋਈ ਗੱਲ ਨਹੀਂ ਪੁੱਤ, ਅੱਜ ਨਹੀਂ ਤਾਂ ਕੱਲ੍ਹ ਹਾਲਾਤ ਬਦਲਣਗੇ, ਵੀ ਪ੍ਰਨੀਤ ਨੂੰ ਸਮਝ ਆ ਜੂ। ਪਰ 5 ਸਾਲ ਗੁਜ਼ਰ ਜਾਂਦੇ ਆ, ਪ੍ਰਨੀਤ ਕੌਰ ਵਾਪਸ ਨਹੀਂ ਆਉਂਦੀ ਤੇ ਪ੍ਰਨੀਤ ਕੌਰ ਆ ਜਿਹੜੀ ਉਹ ਤਲਾਕ ਦੇ ਕਾਗਜ਼ ਭੇਜ ਦਿੰਦੀ ਆ। ਗੁਰਜਿੰਦਰ ਤੇ ਪ੍ਰਨੀਤ ਦਾ ਤਲਾਕ ਹੋ ਜਾਂਦਾ।
ਗੱਭਰੂ ਨੌਜਵਾਨ ਪੁੱਤਰ ਇੱਕਦਮ ਤਲਾਕ ਹੋਣ ਕਰਕੇ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ। ਉਹਨੂੰ ਮਤਲਬ ਜਿੰਨਾ ਹਨਾ ਕੰਮ ਦਾ ਸ਼ੌਂਕ ਸੀ, ਉਹ ਕੰਮ ਉਹ ਤੋਂ ਨਹੀਂ ਹੁੰਦਾ ਸੀ, ਉਦਾਸ ਰਹਿੰਦਾ ਸੀ। ਤੇ ਆਪਣੇ ਪੁੱਤਰ ਨੂੰ ਉਦਾਸ ਵੇਖ ਕੇ ਗੁਰਜਿੰਦਰ ਦੇ ਜਿਹੜੇ ਮਾਤਾ-ਪਿਤਾ ਨੇ, ਉਹ ਵੀ ਛੇਤੀ ਹੀ ਦੁਨੀਆ ਛੱਡ ਕੇ ਚਲੇ ਜਾਂਦੇ ਆ। ਉਹਨਾਂ ਤੋਂ ਵੀ ਇਹ ਸਦਮਾ ਬਰਦਾਸ਼ਤ ਨਹੀਂ ਹੁੰਦਾ। 6 ਮਹੀਨਿਆਂ ਦੀ ਵਿੱਥੀ ਤੇ ਪਹਿਲਾਂ ਗੁਰਜਿੰਦਰ ਸਿੰਘ ਦੇ ਪਿਤਾ ਦੀ ਮੌਤ ਹੋ ਗਈ ਹਾਰਟ ਅਟੈਕ ਨਾਲ, 6 ਮਹੀਨਿਆਂ ਬਾਅਦ ਉਹਦੀ ਮਾਤਾ ਵੀ ਚੱਲ ਵਸੀ। ਚਲੋ ਗੁਰਜਿੰਦਰ ਆ ਜਿਹੜਾ ਬਿਲਕੁਲ ਇਕੱਲਾ ਰਹਿ ਗਿਆ। ਪਿੰਡ ਦੇ ਲੋਕੀ ਸੀ ਜਿਹੜੇ, ਉਹਨਾਂ ਨੇ ਭੋਗ ਤੱਕ ਹਨਾ, ਭੋਗ ਤੋਂ ਬਾਅਦ ਵੀ ਕਾਫੀ ਸਮੇਂ ਤੱਕ ਉਹਦੇ ਨਾਲ ਵਿਚਰੇ ਲੋਕ, ਉਹਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰਜਿੰਦਰ ਸਿੰਘ ਸੀ ਇਸ ਦੁੱਖ ਦਰਦ ਨੂੰ ਬਹੁਤ ਹੀ ਜ਼ਿਆਦਾ ਦਿਲ ਤੇ ਲਾ ਗਿਆ ਸੀ। ਕੰਮਕਾਰ ਉਹ ਛੱਡ ਗਿਆ ਸੀ, ਭਾਵੇਂ ਉਹ ਖੇਤ ਚਲਿਆ ਜਾਂਦਾ ਪਰ ਓਨਾ ਕੰਮ ਨਹੀਂ ਕਰਦਾ ਸੀ। ਜਿਹੜੇ ਘਰ ਦੇ ਵਿੱਚ ਹਰ ਸਮੇਂ ਰੌਣਕ ਲੱਗੀ ਰਹਿੰਦੀ ਸੀ, ਹੁਣ ਉਸ ਘਰ ਦੇ ਵਿੱਚ ਬਿਲਕੁਲ ਵੀ ਰੌਣਕ ਨਹੀਂ ਰਹੀ ਸੀ। ਗੁਰਜਿੰਦਰ ਇਕੱਲਾ ਰਹਿਣ ਕਰਕੇ ਜੀ ਕਰਦਾ ਉਹਦਾ ਉਹ ਰੋਟੀ ਕਦੇ ਬਣਾ ਲੈਂਦਾ, ਜੀ ਕਰਦਾ ਉਹ ਬਾਹਰ ਖਾ ਆਉਂਦਾ, ਕਦੇ ਕੋਈ ਉਹਦਾ ਦੋਸਤ ਆ ਕੇ ਬਹਿ ਜਾਂਦਾ, ਉਹਦੇ ਨਾਲ ਪੈਗ ਸ਼ੈਗ ਲਾਉਣ ਲੱਗ ਜਾਂਦਾ ਤੇ ਉਹ ਨਾ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ। ਘਰ ਦੇ ਜੋ ਕੰਮ ਹੁੰਦੇ ਆ, ਝਾੜੂ ਲਾਉਣਾ ਜਾਂ ਹੋਰ ਕੋਈ ਵੀ ਕੰਮ ਕਰਨੇ, ਤਾਂ ਉਹ ਕੰਮ ਆ ਜਿਹੜੇ ਉਹਦੇ ਤੋਂ ਨਹੀਂ ਹੁੰਦੇ, ਕਿਉਂਕਿ ਇੱਕ ਬੰਦਾ ਜਿਹੜਾ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ, ਨਿਰਾਸ਼ ਹੋ ਗਿਆ, ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਤੇ ਚਲੋ ਇਸੇ ਤਰ੍ਹਾਂ ਉਹਦਾ ਗੁਜ਼ਾਰਾ ਹੁੰਦਾ ਰਹਿੰਦਾ। ਤੇ ਇੱਕ ਦਿਨ ਰਾਤ ਨੂੰ, ਰਾਤ ਦੇ 11-12 ਵਜੇ ਦਾ ਸਮਾਂ ਸੀ ਕਿ ਗੁਰਜਿੰਦਰ ਸਿੰਘ ਦਾ ਜਿਹੜਾ ਗੇਟ ਖੜਕਦਾ। ਉਹ ਸੋਚਦਾ ਵੀ ਇੰਨੀ ਰਾਤ ਨੂੰ ਮੇਰੇ ਘਰ ਕੌਣ? ਜਦੋਂ ਗੇਟ ਕਈ ਵਾਰ ਖੜਕਿਆ ਤਾਂ ਗੁਰਜਿੰਦਰ ਸਿੰਘ ਇੱਕਦਮ ਉੱਠਦਾ ਭੱਜ ਕੇ ਤੇ ਜਾ ਕੇ ਦਰਵਾਜ਼ਾ ਖੋਲ੍ਹਦਾ। ਜਦੋਂ ਉਹ ਦਰਵਾਜ਼ਾ ਖੋਲ੍ਹਦਾ ਤਾਂ ਇੱਕ ਚਿੱਟੀ ਸਾੜੀ ਦੇ ਵਿੱਚ ਲਿਪਟੀ ਹੋਈ 4-5 ਸਾਲ ਦੇ ਬੱਚੇ ਨੂੰ ਕੋਲ ਲੈ ਕੇ ਖੜੀ ਇੱਕ ਔਰਤ ਖੜੀ ਹੁੰਦੀ ਆ। ਤੇ ਉਹ ਔਰਤ ਆ ਜਿਹੜੀ, ਉਹਦੇ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ, ਵਾਲ ਉਹਦੇ ਫਟੇ ਹੁੰਦੇ ਆ। ਤੇ ਉਹ ਜਦੋਂ ਵੀ ਗੁਰਜਿੰਦਰ ਗੇਟ ਖੋਲ੍ਹਦਾ ਤੇ ਉਹਨੂੰ ਕਹਿੰਦਾ ਵੀ ਪਲੀਜ਼ ਮੈਨੂੰ ਬਚਾ ਲਓ, ਪਲੀਜ਼ ਮੇਰੀ ਮਦਦ ਕਰੋ। ਜਦੋਂ ਉਹ ਇਸ ਤਰ੍ਹਾਂ ਕਹਿੰਦੀ ਆ ਤਾਂ ਗੁਰਜਿੰਦਰ ਸਿੰਘ ਆ ਉਹਦੇ ਵੱਲ ਵੇਖਦਾ ਹੀ ਰਹਿੰਦਾ, ਪਰ ਉਹ ਜਿਹੜੀ ਔਰਤ ਆ ਉਹ ਭੱਜ ਕੇ ਜਾ ਕੇ ਗੁਰਜਿੰਦਰ ਸਿੰਘ ਦੇ ਅੰਦਰ ਚਲੀ ਜਾਂਦੀ ਆ ਤੇ ਕਮਰੇ 'ਚ ਵੜ ਕੇ ਦਰਵਾਜ਼ਾ ਬੰਦ ਕਰ ਲੈਂਦੀ ਆ। ਇਸ ਤੋਂ ਪਹਿਲਾਂ ਕਿ ਗੁਰਜਿੰਦਰ ਕੁਛ ਸਮਝਦਾ, ਗੁਰਜਿੰਦਰ ਨੂੰ ਕੋਈ ਸਮਝ ਨਹੀਂ ਆਈ, ਉਹ ਔਰਤ ਅੰਦਰ ਜਾ ਵੜੀ। ਤੇ ਉਸ ਤੋਂ ਬਾਅਦ ਉਹਦੇ ਨਾਲ ਮਤਲਬ ਗਲੀ ਦੇ ਵਿੱਚ ਉਹਨੂੰ ਕਾਫੀ ਲੋਕ ਆ ਜਿਹੜੇ ਉਹ ਆਉਂਦੇ ਦਿਖਾਈ ਦਿੰਦੇ ਆ ਤੇ ਗੁਰਜਿੰਦਰ ਉਹਨਾਂ ਨੂੰ ਵੇਖ ਕੇ ਇੱਕਦਮ ਦਰਵਾਜ਼ਾ ਬੰਦ ਕਰ ਲੈਂਦਾ। ਦਰਵਾਜ਼ਾ ਬੰਦ ਕਰਕੇ ਉਹ ਘਰ ਦੇ ਅੰਦਰ ਆਉਂਦਾ ਤੇ ਉਹ ਆਪਣੇ ਕਮਰੇ ਦਾ ਦਰਵਾਜ਼ਾ ਖੜਕਾਉਂਦਾ ਜਿੱਥੇ ਉਹ ਔਰਤ ਵੜੀ ਸੀ। ਪਰ ਜਿਹੜੀ ਉਹ ਔਰਤ ਆ ਉਹ ਕਹਿੰਦੀ ਕਿ ਪਲੀਜ਼ ਮੈਨੂੰ ਅੱਜ ਦੀ ਰਾਤ ਇੱਥੇ ਰਹਿਣ ਦੇ ਦਿਓ, ਵੀ ਸਵੇਰੇ ਮੈਂ ਚਲੀ ਜਾਊਂਗੀ, ਪਲੀਜ਼ ਮੇਰੀ ਮਦਦ ਕਰੋ। ਉਹ ਕਹਿੰਦਾ ਠੀਕ ਹੈ ਗੱਲ ਵੀ ਤੁਸੀਂ ਰਹਿ ਲਓ, ਪਰ ਤੁਸੀਂ ਮੈਨੂੰ ਦੱਸੋ ਤਾਂ ਸਹੀ ਵੀ ਕੀ ਹੋਇਆ, ਇਸ ਤਰ੍ਹਾਂ ਅਚਾਨਕ ਤੁਸੀਂ ਮੇਰੇ ਘਰ, ਹਨਾ। ਤੇ ਉਹ ਔਰਤ ਆ ਜਿਹੜੀ ਕਹਿੰਦੀ ਵੀ ਸਵੇਰੇ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰ, ਵੀ ਹੁਣ ਨਾ ਪੁੱਛੋ। ਚਲੋ ਗੁਰਜਿੰਦਰ ਸਿੰਘ ਆ ਜਿਹੜਾ ਉਹ ਬਹਿ ਜਾਂਦਾ ਮੰਜੇ ਤੇ ਬਰਾਂਡੇ ਦੇ ਵਿੱਚ ਤੇ ਸੋਚਦਾ ਵੀ ਇਹ ਔਰਤ ਕੌਣ ਹੋਈ। ਉਸ ਤੋਂ ਬਾਅਦ ਚਲ ਉਹ ਫਿਰ ਨੌਕ ਕਰਦਾ ਦਰਵਾਜ਼ਾ ਤੇ ਉਸ ਔਰਤ ਨੂੰ ਪੁੱਛਦਾ ਕਿ ਚਲ ਕੋਈ ਗੱਲ ਨਹੀਂ, ਕੁਛ ਵੀ ਨਾ ਦੱਸੋ, ਪਰ ਦਰਵਾਜ਼ਾ ਤਾਂ ਖੋਲ੍ਹ ਦਿਓ। ਉਹ ਔਰਤ ਕਹਿੰਦੀ ਕਿ ਨਹੀਂ, ਮੈਂ ਦਰਵਾਜ਼ਾ ਨਹੀਂ ਖੋਲ੍ਹ ਸਕਦੀ। ਗੁਰਜਿੰਦਰ ਸਿੰਘ ਆ ਜਿਹੜਾ ਉਹ ਸਮਝ ਜਾਂਦਾ ਵੀ ਸ਼ਾਇਦ ਇਹ ਡਰਦੀ ਆ, ਇਸ ਕਰਕੇ ਦਰਵਾਜ਼ਾ ਨਹੀਂ ਖੋਲ੍ਹਦੀ। ਚਲੋ ਉਹ ਨਾ ਮਤਲਬ ਉੱਥੇ ਬਰਾਂਡੇ ਦੇ ਵਿੱਚ ਹੀ ਪੈ ਜਾਂਦਾ। ਉਹਨੂੰ ਨੀਂਦ ਨਹੀਂ ਆ ਰਹੀ ਹੁੰਦੀ, ਪਰ ਉਹ ਪਿਆ ਸੋਚੀ ਜਾਂਦਾ ਹੁੰਦਾ ਉਸ ਔਰਤ ਬਾਰੇ। ਤੇ ਜਿਹੜੀ ਉਹ ਔਰਤ ਆ, ਜਦੋਂ ਉਹਨੂੰ ਐਂ ਲੱਗਦਾ ਵੀ ਗੁਰਜਿੰਦਰ ਸੌਂ ਗਿਆ, ਅੱਧੇ ਕੁ ਘੰਟੇ ਬਾਅਦ ਉਹ ਨਾ ਅੰਦਰੋਂ ਦਰਵਾਜ਼ਾ, ਜਿਹੜੀ ਕੁੰਡੀ ਲੱਗੀ ਹੋਈ ਸੀ, ਉਹ ਕੁੰਡੀ ਨੂੰ ਹੌਲੀ ਕੁ ਦਿਨੇ ਖੋਲ੍ਹਦੀ ਆ। ਖੋਲ੍ਹ ਕੇ ਤੇ ਕਮਰੇ ਦੇ ਕੋਨੇ ਦੇ ਵਿੱਚ ਜਾ ਕੇ ਆਪਣੇ ਪੁੱਤਰ ਨੂੰ ਕੁੱਛੜ ਦੇ ਵਿੱਚ ਲੈ ਕੇ ਪੈ ਜਾਂਦੀ ਆ। ਤੇ ਗੁਰਜਿੰਦਰ ਨੂੰ ਵੀ ਪਤਾ ਲੱਗ ਗਿਆ ਸੀ ਵੀ ਉਹਨੇ ਕੁੰਡੀ ਤਾਂ ਖੋਲ੍ਹਤੀ, ਖੜਕਾ ਹੋਇਆ, ਪਰ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ ਸੀ, ਸਿਰਫ ਇਕੱਲੀ ਜਿਹੜੀ ਅਰਲ ਹੁੰਦੀ ਆ ਉਹ ਖੋਲ੍ਹੀ ਸੀ। ਚਲ ਗੁਰਜਿੰਦਰ ਉੱਠਦਾ, ਉੱਠ ਕੇ ਗੁਰਜਿੰਦਰ ਪੋਲੇ ਪੈਰੀਂ ਰਸੋਈ ਦੇ ਵਿੱਚ ਜਾਂਦਾ। ਰਸੋਈ ਦੇ ਵਿੱਚ ਜਾ ਕੇ ਉਹ ਵੇਖਦਾ ਹਨਾ ਦੁੱਧ ਪਿਆ ਸੀ, ਉਹ ਨਾ ਦੁੱਧ ਗਰਮ ਕਰਦਾ। ਦੁੱਧ ਗਰਮ ਕਰਕੇ ਉਹ ਹੌਲੀ ਕੁ ਦਿਨੇ ਕਮਰੇ ਦਾ ਦਰਵਾਜ਼ਾ ਖੋਲ੍ਹਦਾ ਤੇ ਜਦੋਂ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਵੜਦਾ ਤੇ ਉਹ ਔਰਤ ਆ ਜਿਹੜੀ ਡਰੀ ਹੋਈ, ਸਹਿਮੀ ਹੋਈ ਕਮਰੇ ਦੇ ਕੋਨੇ ਵਿੱਚ ਬੈਠੀ ਹੁੰਦੀ ਆ ਤੇ ਉਹ ਅਚਾਨਕ ਧਰਬਕ ਜਾਂਦੀ ਆ ਵੀ ਆਹ ਕੀ ਹੋ ਗਿਆ, ਤੇ ਉਹ ਆਪਣੇ ਬੱਚੇ ਨੂੰ ਘੁੱਟ ਲੈਂਦੀ ਆ ਤੇ ਗੁਰਜਿੰਦਰ ਨੂੰ ਕਹਿੰਦੀ ਆ ਕਿ ਪਲੀਜ਼ ਮੈਨੂੰ ਅੱਜ ਦੀ ਰਾਤ ਕੱਟਣ ਦੇ ਦਿਓ, ਮੈਨੂੰ ਕੁਛ ਨਾ ਕਿਹੋ, ਤੁਸੀਂ ਜੋ ਕਹੋਗੇ ਮੈਂ ਤੁਹਾਡਾ ਕੰਮ ਕਰ ਦੂੰ, ਪਰ ਪਲੀਜ਼ ਮੈਨੂੰ ਮਾਰਿਓ ਨਾ, ਮੈਨੂੰ ਕੁਛ ਨਾ ਕਿਹੋ। ਜਦੋਂ ਇਸ ਤਰ੍ਹਾਂ ਕਰਦੀ ਆ ਤਾਂ ਗੁਰਜਿੰਦਰ ਉਹਨੂੰ ਕਹਿੰਦਾ ਕਿ ਨਹੀਂ ਨਹੀਂ, ਤੁਸੀਂ ਬੈਠੋ, ਤੁਸੀਂ ਡਰ ਗਏ ਹੋ, ਤੁਸੀਂ ਗਲਤ ਸੋਚ ਰਹੇ ਹੋ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਭੁੱਖੇ ਹੋਵੋਗੇ, ਇਸ ਲਈ ਮੈਂ ਦੁੱਧ ਗਰਮ ਕਰਕੇ ਲਿਆਇਆ ਸੀ, ਬੱਚਾ ਤੁਹਾਡਾ ਛੋਟਾ ਤੁਹਾਡੇ ਨਾਲ, ਤੁਸੀਂ ਐਂ ਕਰੋ ਆਹ ਦੁੱਧ ਪੀ ਲਓ। ਚਲੋ ਦੋ ਗਲਾਸ ਦੁੱਧ ਦੇ ਉੱਥੇ ਰੱਖ ਕੇ ਚਲਿਆ ਜਾਂਦਾ। ਮੁੜ ਕੇ ਉਹ ਦਰਵਾਜ਼ਾ ਬੰਦ ਕਰਕੇ ਫਿਰ ਆ ਕੇ ਜਿਹੜਾ ਬਰਾਂਡੇ ਦੇ ਵਿੱਚ ਮੰਜੇ ਤੇ ਪੈ ਜਾਂਦਾ। ਚੱਲ ਪਿਆ ਉਹਨੂੰ ਸਵੇਰ ਦੇ 2:30-3 ਵਜੇ ਤੱਕ ਨੀਂਦ ਨਹੀਂ ਆਉਂਦੀ, ਉਸੇ ਔਰਤ ਬਾਰੇ ਸੋਚਦਾ ਰਹਿੰਦਾ। ਤੇ ਸਵੇਰੇ ਉਹਨੂੰ ਨਾ ਮਤਲਬ ਜਦੋਂ ਬਰਾਂਡੇ ਦੇ ਵਿੱਚ ਠੰਡ ਜਿਹੀ ਲੱਗਣ ਲੱਗਦੀ ਆ, ਉਹ ਆਪਣੇ ਦੂਸਰੇ ਕਮਰੇ ਦਾ ਜਿਹੜਾ ਦਰਵਾਜ਼ਾ ਖੋਲ੍ਹਦਾ ਤੇ ਦੂਸਰੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦਾ ਤੇ ਅੰਦਰ ਜਾ ਕੇ ਉਹਨੂੰ ਨੀਂਦ ਆ ਜਾਂਦੀ ਆ। ਉਸ ਤੋਂ ਬਾਅਦ ਜਦੋਂ ਉਹਨੂੰ ਸਵੇਰ ਦੇ 7 ਵਜੇ ਜਾਗ ਆਉਂਦੀ ਆ ਤੇ ਉਹ ਉੱਠ ਕੇ ਬਾਹਰ ਆਉਂਦਾ ਤੇ ਉਹ ਵੇਖਦਾ ਗਾ ਵੀ ਉਹਦੇ ਘਰ ਦਾ ਜਿਹੜਾ ਮਾਹੌਲ ਆ ਉਹ ਬਿਲਕੁਲ ਬਦਲਿਆ ਪਿਆ ਹੁੰਦਾ। ਜਿਹੜੇ ਉਹਦੇ ਘਰ ਦੇ ਵਿੱਚ ਥਾਂ ਥਾਂ ਦੇ ਕੂੜੇ ਦੇ ਢੇਰ ਲੱਗੇ ਸੀ, ਕੱਪੜੇ ਜਿਹੜੇ ਉਹਦੇ ਥਾਂ ਥਾਂ ਮੈਲੇ ਕਰਕੇ ਸੁੱਟੇ ਹੋਏ ਸੀ, ਰਸੋਈ ਦੀ ਕੋਈ ਹਾਲਤ ਨਹੀਂ ਸੀ ਤੇ ਉਹ ਘਰ ਇੱਕਦਮ ਚਮਕ ਰਿਹਾ ਸੀ। ਰਸੋਈ ਜਿਹੜੀ ਬਿਲਕੁਲ ਸਾਰੀ ਸਾਫ਼ ਸੁਥਰੀ ਸੀ, ਸਾਰੀਆਂ ਚੀਜ਼ਾਂ ਥਾਂ ਟਿਕਾਣੇ ਸੀ, ਕੱਪੜੇ ਸੀ ਜਿਹੜੇ ਉਹ ਧੋ ਕੇ ਸੁੱਕਣੇ ਪਾਏ ਪਏ ਸੀ, ਵਿਹੜੇ ਦੇ ਵਿੱਚ ਵਧੀਆ ਸੋਹਣੇ ਤਰੀਕੇ ਨਾਲ ਝਾੜੂ ਲਾਇਆ ਪਿਆ ਸੀ ਤੇ ਹਰ ਇੱਕ ਚੀਜ਼ ਹੈ ਜਿਹੜੀ ਉਹ ਆਪਣੇ ਥਾਂ ਟਿਕਾਣੇ ਤੇ ਮਤਲਬ ਪਈ ਸੀ। ਚਲੋ ਗੁਰਜਿੰਦਰ ਉੱਠ ਕੇ ਚਾਰ ਚੁਫੇਰੇ ਨਜ਼ਰ ਮਾਰਦਾ ਤੇ ਉਹ ਰਸੋਈ ਦੇ ਵਿੱਚ ਜਾ ਕੇ ਬਾਲਟੀ ਚੁੱਕਦਾ, ਬਾਲਟੀ ਚੁੱਕ ਕੇ ਉਹ ਧਾਰਾਂ ਕੱਢਣ ਚਲਿਆ ਜਾਂਦਾ। ਧਾਰਾਂ ਕੱਢ ਕੇ ਉਹ ਬਾਲਟੀ ਲਿਆ ਕੇ ਰਸੋਈ 'ਚ ਰੱਖਦਾ ਤੇ ਉਸ ਤੋਂ ਬਾਅਦ ਉਹ ਫਿਰ ਕਮਰੇ ਦੇ ਵਿੱਚ ਜਾਂਦਾ ਜਿਹੜੇ 'ਚ ਉਹ ਔਰਤ ਪਈ ਹੁੰਦੀ ਆ। ਜਾਂਦਾ, ਦੇਖਦਾ ਤੇ ਉਹ ਔਰਤ ਆ ਜਿਹੜੀ ਹੁਣ ਕੋਨੇ ਦੀ ਬਜਾਏ ਬੈੱਡ ਤੇ ਬੈਠੀ ਹੁੰਦੀ ਆ ਤੇ ਆਪਣੇ ਬੱਚੇ ਨੂੰ ਉਠਾ ਰਹੀ ਹੁੰਦੀ ਆ। ਉਹਨੂੰ ਕਹਿੰਦੀ ਹੁੰਦੀ ਆ ਕਿ ਨੀਰਜ ਉੱਠੋ ਬੇਟਾ, ਆਪਾਂ ਜਾਣਾ ਗਾ, ਆਪਾਂ ਲੇਟ ਹੋ ਜਾਵਾਂਗੇ। ਜਦੋਂ ਉਹ ਇਸ ਤਰ੍ਹਾਂ ਕਹਿੰਦੀ ਆ ਤਾਂ ਜਿਹੜਾ ਗੁਰਜਿੰਦਰ ਆ ਉਹ ਉਹਨੂੰ ਆਵਾਜ਼ ਮਾਰਦਾ, ਉਹਨੂੰ ਕਹਿੰਦਾ ਕਿ ਤੁਹਾਡਾ ਕੀ ਨਾਮ ਹੈ?
ਉਹ ਕਹਿੰਦੀ, ਮੇਰਾ ਨਾਮ ਰਾਣੀ। ਉਹ ਕਹਿੰਦਾ ਕਿ ਰਾਣੀ, ਚਲੋ ਜੋ ਵੀ ਆ ਹਨਾ, ਤੁਹਾਡੀ ਹਾਲਤ ਦੱਸਦੀ ਆ ਕਿ ਤੁਹਾਡੀ ਹਾਲਤ ਠੀਕ ਨਹੀਂ, ਤੇ ਵੈਸੇ ਵੀ ਮੈਨੂੰ ਇਹ ਲੱਗਦਾ ਵੀ ਜਿਵੇਂ ਤੁਸੀਂ ਦੁਨੀਆ ਤੇ ਇਕੱਲੇ ਹੁੰਦੇ ਹੋ, ਕਿਉਂਕਿ ਚਿੱਟੀ ਸਾੜੀ ਦੱਸਦੀ ਸੀ ਵੀ ਉਹ ਵਿਧਵਾ, ਪਰ ਫਿਰ ਵੀ ਉਹਨੇ ਉਹਨੂੰ ਵਿਧਵਾ ਕਹਿ ਕੇ ਨਹੀਂ ਬੁਲਾਇਆ। ਚਲੋ ਉਹਨੂੰ ਕਹਿੰਦਾ ਕਿ ਕੀ ਤੁਸੀਂ ਚਾਹ ਪੀ ਲਈ? ਉਹ ਕਹਿੰਦੀ ਵੀ ਨਹੀਂ। ਉਹ ਕਹਿੰਦਾ ਵੀ ਇੰਨਾ ਕੰਮ? ਉਹ ਕਹਿੰਦੀ ਕਿ ਤੁਹਾਡਾ ਘਰ ਸੀ ਕਿ ਕੀ ਸੀ, ਵੀ ਤੁਸੀਂ ਕੀ ਬਣਾ ਰੱਖਿਆ ਸੀ, ਵੀ ਮੈਨੂੰ ਤਾਂ ਨੀਂਦ ਨਹੀਂ ਆ ਰਹੀ ਸੀ। ਸਵੇਰੇ ਜਦੋਂ ਤੁਸੀਂ ਉੱਠ ਕੇ ਦੂਸਰੇ ਕਮਰੇ 'ਚ ਗਏ ਹੋ ਤੇ ਚਲੋ ਮੈਂ ਸੋਚਿਆ ਵੀ ਸਫਾਈ ਕਰ ਦੇਵਾਂ, ਵੀ ਘੱਟੋ ਘੱਟ ਤੁਹਾਡੇ ਘਰੇ ਰਾਤ ਕੱਟੀ ਆ, ਉਹਦਾ ਕਰਜ਼ ਤਾਂ ਉਤਾਰਾਂ। ਉਹ ਕਹਿੰਦਾ ਵੀ ਨਹੀਂ ਰਾਣੀ, ਤੁਸੀਂ ਗਲਤ ਸਮਝ ਰਹੇ ਹੋ, ਵੀ ਕਰਜ਼ ਕਿਸੇ ਚੀਜ਼ ਦਾ ਨਹੀਂ ਹੁੰਦਾ, ਪਰ ਮੈਨੂੰ ਚੰਗਾ ਲੱਗਿਆ ਤੁਸੀਂ ਮੇਰਾ ਘਰ ਸੰਵਾਰਿਆ। ਤੇ ਉਹ ਆਪਣੇ ਬੇਟੇ ਨੂੰ ਕਹਿੰਦੀ ਆ ਵੀ ਚੱਲ ਪੁੱਤ, ਫਿਰ ਅੱਜ ਆਪਾਂ ਕੰਮ ਲੱਭਣਾ, ਜੇ ਕੰਮ ਨਾ ਲੱਭਿਆ ਤਾਂ ਔਖਾ ਹੋ ਜੂ। ਤੇ ਗੁਰਜਿੰਦਰ ਉਹਨੂੰ ਕਹਿੰਦਾ ਵੀ ਤੁਸੀਂ ਕੀ ਕੰਮ ਕਰਨਾ ਚਾਹੁੰਦੇ ਹੋ? ਉਹ ਕਹਿੰਦੀ ਵੀ ਮੈਂ ਚਾਹੁੰਦੀ ਆ ਮੈਨੂੰ ਕਿਸੇ ਦੇ ਘਰੇ ਝਾੜੂ ਪੋਚੇ ਦਾ, ਸਫਾਈਆਂ ਦਾ ਕੋਈ ਕੰਮ ਮਿਲ ਜੇ, ਵੀ ਮੇਰਾ ਬੇਟਾ ਜਿਹੜਾ, ਇਹਦੇ ਪਾਪਾ ਦੀ ਮੌਤ ਹੋ ਗਈ। ਮੇਰੀ ਤੇ ਮਤਲਬ ਇਹਦੇ ਪਾਪਾ ਦੀ ਲਵ ਮੈਰਿਜ ਸੀ। ਜਦੋਂ ਉਹਨਾਂ ਦੀ ਮੌਤ ਹੋਈ ਤਾਂ ਇਹਨਾਂ ਦੇ ਘਰ ਦੇ, ਮਤਲਬ ਮੇਰੇ ਸਹੁਰੇ ਜਿਹੜੇ, ਮੈਨੂੰ ਮਨਹੂਸ ਕਹਿਣ ਲੱਗੇ, ਕਿਉਂਕਿ ਉਹ ਮੈਨੂੰ ਪਹਿਲਾਂ ਵੀ ਪਸੰਦ ਨਹੀਂ ਕਰਦੇ ਸੀ, ਤੇ ਉਹਨਾਂ ਨੇ ਮੈਨੂੰ ਮੇਰੇ ਬੱਚੇ ਸਮੇਤ ਘਰੋਂ ਬਾਹਰ ਕੱਢ ਦਿੱਤਾ। ਹੁਣ ਮੈਂ ਕਦੇ ਕਿਤੇ ਟਾਈਮ ਕੱਢਦੀ ਹਾਂ, ਕਦੇ ਕਿਤੇ ਕੱਢਦੀ ਹਾਂ, ਤੇ ਕੱਲ੍ਹ ਸ਼ਾਮ ਨੂੰ ਹੀ ਮੈਂ ਇੱਥੇ ਆਈ ਹਾਂ। ਪਹਿਲਾਂ ਮੈਂ ਬਾਹਰ ਹਰਿਆਣੇ ਦੇ ਵਿੱਚ ਸੀ ਤੇ ਮੈਂ ਪੰਜਾਬ ਜਦੋਂ ਆ ਕੇ ਉਤਰੀ ਹਾਂ ਤੇ ਰੇਲਵੇ ਸਟੇਸ਼ਨ ਤੋਂ ਕੁਛ ਕੁ ਬੰਦੇ ਜਿਹੜੇ ਨਸ਼ੇੜੀ ਟਾਈਪ ਦੇ ਬੰਦੇ ਲੱਗੇ, ਉਹ ਮੇਰੇ ਪਿੱਛੇ ਲੱਗ ਗਏ ਤੇ ਉਹ ਮੇਰੀ ਇੱਜ਼ਤ ਨੂੰ ਤਾਰ-ਤਾਰ ਕਰਨਾ ਚਾਹੁੰਦੇ ਸੀ, ਵੀ ਮੈਂ ਉਹਨਾਂ ਤੋਂ ਆਪਣੇ ਆਪ ਨੂੰ ਬਚਾ ਕੇ ਮਸਾਂ ਭੱਜੀ ਹਾਂ। ਤੇ ਗੁਰਜਿੰਦਰ ਦੇ ਗੱਲ ਸਮਝ ਆ ਜਾਂਦੀ ਆ ਵੀ ਹਾਂ, ਜਦੋਂ ਇਹ ਸਾਡੇ ਘਰੇ ਵੜੀ ਆ ਤਾਂ ਗਲੀ ਦੇ ਵਿੱਚ ਕੁਛ ਬੰਦੇ ਆ ਰਹੇ ਸੀ, ਵੀ ਇਸੇ ਨੂੰ ਹੀ ਲੱਭਦੇ ਹੋਣਗੇ। ਚਲੋ ਗੁਰਜਿੰਦਰ ਕਹਿੰਦਾ ਕਿ ਸ਼ੁਕਰ ਹੋਇਆ ਵੀ ਤੁਸੀਂ ਸਾਡੇ ਘਰ ਆ ਗਏ, ਮੇਰੇ ਘਰ ਦਾ ਤੂੰ ਗੇਟ ਖੜਕਾਇਆ, ਵੀ ਨਹੀਂ ਤਾਂ ਪਤਾ ਨਹੀਂ ਤੁਹਾਡੇ ਨਾਲ ਕੀ ਹੋ ਜਾਣਾ ਸੀ। ਉਹਨੂੰ ਕਹਿੰਦਾ ਵੀ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਤੂੰ ਮੇਰੇ ਘਰ ਕੰਮ ਕਰ ਸਕਦੀ ਆ। ਉਹ ਕਹਿੰਦੀ ਵੀ ਕੀ ਮਤਲਬ, ਵੀ ਤੁਹਾਡੀ ਪਤਨੀ ਕਿੱਥੇ ਆ ਜਾਂ ਤੁਹਾਡੇ ਮਾਤਾ ਪਿਤਾ? ਤੇ ਗੁਰਜਿੰਦਰ ਆ ਜਿਹੜਾ, ਉਹ ਗੱਲ ਟਾਲ ਜਾਂਦਾ। ਉਹ ਕਹਿੰਦਾ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਨਾ, ਮੈਨੂੰ ਇੱਕ ਕੰਮ ਵਾਲੀ ਔਰਤ ਦੀ ਲੋੜ ਆ, ਜੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਕੰਮ ਤੇ ਮੈਂ ਤੁਹਾਨੂੰ ਰੱਖ ਲੈਣਾ। ਉਹ ਕਹਿੰਦੀ ਵੀ ਹਾਂ, ਮੈਨੂੰ ਕੰਮ ਚਾਹੀਦਾ। ਚਲੋ ਉਹ ਔਰਤ ਆ ਨਾ ਜਿਹੜੀ, ਉਹ ਗੁਰਜਿੰਦਰ ਦੇ ਘਰ ਹੀ ਕੰਮ ਕਰਨ ਲੱਗ ਜਾਂਦੀ ਆ। ਜਦੋਂ ਹੁਣ ਦਿਨ ਚੜ੍ਹਦਾ ਹਨਾ, ਸਾਰੇ ਦਿਨ ਦੇ ਵਿੱਚ ਲੋਕ ਉੱਠ ਕੇ ਆਪੋ ਆਪਣੇ ਕੰਮਾਂ ਨੂੰ ਲੱਗਦੇ ਆ। ਆਂਢ ਗੁਆਂਢ ਦੇ ਵਿੱਚ, ਪਿੰਡਾਂ ਦੇ ਵਿੱਚ ਵੈਸੇ ਵੀ ਪਤਾ ਲੱਗ ਜਾਂਦਾ, ਜੇ ਰਿਸ਼ਤੇਦਾਰ ਆਇਆ ਹੋਵੇ ਫਿਰ ਪਤਾ ਲੱਗ ਜਾਂਦਾ, ਇਹ ਤਾਂ ਫਿਰ ਵੀ ਇੱਕ ਔਰਤ ਸੀ। ਆਂਢ ਗੁਆਂਢ ਦੀਆਂ ਔਰਤਾਂ ਨੂੰ ਇਹ ਗੱਲ ਪਤਾ ਲੱਗੀ ਵੀ ਗੁਰਜਿੰਦਰ ਦੇ ਘਰ ਇੱਕ ਕੋਈ ਬੁੜੀ ਹੈਗੀ, ਤੇ ਲੋਕਾਂ ਨੇ ਮਤਲਬ ਗੱਲ ਬਣਾਉਣੀ ਸ਼ੁਰੂ ਕਰਤੀ ਵੀ ਇਹ ਤਾਂ ਕੋਈ ਔਰਤ ਲਿਆਇਆ, ਵੀ ਤੀਵੀਂ ਲਿਆਇਆ ਇਹ, ਵੀ ਰਾਤ ਇਹਦਾ ਗੇਟ ਜਿਹਾ ਵੀ ਖੜਕਦਾ ਸੀ। ਇਹ ਗੱਲ ਹੁੰਦੀ ਹੁੰਦੀ ਇੱਕ ਹਫ਼ਤੇ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਫੈਲ ਜਾਂਦੀ ਆ ਵੀ ਜਿਹੜਾ ਗੁਰਜਿੰਦਰ ਆ, ਉਹ ਬਾਹਰੋਂ ਕੋਈ ਇੱਕ ਔਰਤ ਲਿਆਇਆ ਗਾ, ਮੁੱਲ ਦੀ ਤੀਵੀਂ ਲਿਆਇਆ ਗਾ।
ਤੇ ਬੁੜੀਆਂ ਅੰਨ੍ਹੇ ਬਹਾਨੇ ਆ ਜਿਹੜੀਆਂ ਉਹ ਗੁਰਜਿੰਦਰ ਦੇ ਘਰ ਆਉਂਦੀਆਂ ਤੇ ਗੁਰਜਿੰਦਰ ਉਹਨਾਂ ਨੂੰ ਵਧੀਆ ਬੁਲਾਉਂਦਾ, ਚਾਚੀ ਚਾਚੀ ਕਹਿੰਦਾ। ਤੇ ਜਦੋਂ ਉਹ ਆਉਂਦੀਆਂ, ਉਹ ਵੇਖਦੀਆਂ ਵੀ ਗੁਰਜਿੰਦਰ ਦਾ ਘਰ ਆ ਜਿਹੜਾ ਉਹ ਤਾਂ ਵਧੀਆ ਸਜਿਆ ਸੰਵਰਿਆ ਪਿਆ ਗਾ। ਤੇ ਉਹ ਜਦੋਂ ਗੁਰਜਿੰਦਰ ਨੂੰ ਪੁੱਛਦੀਆਂ ਵੀ ਤੂੰ ਘਰ ਇੰਨਾ ਸੋਹਣਾ ਬਣਾ ਰੱਖਿਆ, ਵੀ ਤੂੰ ਤਾਂ ਝਾੜੂ ਨਹੀਂ ਲਾਉਂਦਾ ਹੁੰਦਾ ਸੀ। ਉਹ ਕਹਿੰਦਾ ਸੀਗਾ ਵੀ ਆਂਟੀ, ਮੈਂ ਕੰਮ ਵਾਲੀ ਰੱਖ ਲਈ ਹੁਣ, ਵੀ ਇਹ ਕੁੜੀ ਰੱਖ ਲਈ ਮੈਂ, ਇਹਦਾ ਨਾਮ ਰਾਣੀ ਆਗਾ। ਤੇ ਉਹ ਕਹਿ ਦਿੰਦੀਆਂ ਵੀ ਲੈ, ਤੂੰ ਸਾਨੂੰ ਜਾਣ ਕੇ ਕਹਿਣਾ, ਕਿਤੇ ਵਿਆਹ ਤਾਂ ਨਹੀਂ ਕਰਾ ਲਿਆ? ਉਹ ਕਹਿ ਦਿੰਦਾ ਵੀ ਚਾਚੀ, ਜੇ ਮੈਂ ਵਿਆਹ ਕਰਵਾਉਂਦਾ ਤੇ ਮੈਂ ਚੋਰੀਓਂ ਕਰਵਾਉਂਦਾ? ਵੀ ਵਿਆਹ ਤਾਂ ਚਲੋ ਕਰਵਾਉਣਾ ਕੋਈ ਵੱਡੀ ਗੱਲ ਨਹੀਂ, ਪਰ ਜੇ ਮੈਂ ਵਿਆਹ ਕਰਾਉਂਦਾ, ਮੈਂ ਹੁਣ ਐਂ ਥੋੜ੍ਹੀ ਸੀਗਾ ਵੀ ਮੈਂ ਕੰਮ ਵਾਲੀ ਕਹਿੰਦਾ ਆਪਦੇ ਘਰ ਵਾਲੀ ਨੂੰ ਵੀ ਨਹੀਂ, ਮੈਂ ਸੱਚੀ ਕੰਮ ਵਾਲੀ ਰੱਖੀ ਆ। ਚਲੋ ਥੋੜ੍ਹਾ ਸਮਾਂ ਗੁਜ਼ਰਿਆ, ਜਦੋਂ ਇੱਕ ਮਹੀਨਾ ਹੋ ਜਾਂਦਾ ਰਾਣੀ ਨੂੰ ਗੁਰਜਿੰਦਰ ਦੇ ਘਰ ਕੰਮ ਕਰਦੀ ਨੂੰ, ਤੇ ਗੁਰਜਿੰਦਰ ਉਹਨੂੰ ਵਧੀਆ ਤਨਖਾਹ ਦਿੰਦਾ ਤੇ ਗੁਰਜਿੰਦਰ ਦੀ ਜ਼ਿੰਦਗੀ ਦੇ ਵਿੱਚ ਰੌਣਕ ਪਰਤ ਜਾਂਦੀ ਆ। ਗੁਰਜਿੰਦਰ ਵਧੀਆ ਖੁਸ਼ ਰਹਿਣ ਲੱਗ ਜਾਂਦਾ ਜਦੋਂ ਖਾਣਾ ਬਣਾ ਕੇ ਦਿੰਦੀ ਆ, ਕੱਪੜੇ ਵਧੀਆ ਧੋਂਦੀ ਆ ਤੇ ਖੇਤ ਜਾਂਦਾ, ਉਹਦਾ ਜੀਅ ਲੱਗਣ ਲੱਗ ਜਾਂਦਾ। ਪਿੰਡ ਦੇ ਲੋਕੀ ਵੀ ਜਿਹੜੇ ਬਦਲਾਅ ਮਹਿਸੂਸ ਕਰਦੇ ਆ। ਤੇ ਪਰ ਪਿੰਡ ਦੇ ਵਿੱਚੋਂ ਹੀ ਚਾਰ ਪੰਜ ਜਿਹੜੇ ਬੰਦੇ ਹੁੰਦੇ ਆ, ਉਹ ਸਰਪੰਚ ਕੋਲ ਜਾਂਦੇ ਆ ਤੇ ਉਹ ਕਹਿੰਦੇ ਆ ਵੀ ਪਿੰਡ ਦੀਆਂ ਜੋ ਔਰਤਾਂ, ਉਹਨਾਂ ਤੇ ਗਲਤ ਪ੍ਰਭਾਵ ਪੈ ਰਿਹਾ। ਗੁਰਜਿੰਦਰ ਨੇ ਮੁੱਲ ਦੀ ਤੀਵੀਂ ਲਿਆ ਕੇ ਰੱਖੀ ਹੋਈ ਆ, ਕਹਿੰਦਾ ਤਾਂ ਉਹਨੂੰ ਕੰਮ ਵਾਲੀ ਆ, ਪਰ ਉਹ ਰਹਿੰਦੀ ਉਹਦੇ ਨਾਲ ਹੀ ਆ, ਵੀ ਇਹ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ। ਤੇ ਸਰਪੰਚ ਆ ਜਿਹੜਾ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਗੱਲ ਕਰੂੰਗਾ। ਸਰਪੰਚ ਕੀ ਕਰਦਾ? ਸਰਪੰਚ ਗੁਰਜਿੰਦਰ ਦੇ ਹੀ ਚਾਚੇ ਨੂੰ ਲੈ ਕੇ ਇੱਕ ਦਿਨ ਗੁਰਜਿੰਦਰ ਦੇ ਘਰ ਆਉਂਦਾ। ਗੁਰਜਿੰਦਰ ਹਜੇ ਸੁੱਤਾ ਪਿਆ ਹੁੰਦਾ ਤੇ ਜਿਹੜੀ ਉਹ ਔਰਤ ਹੈਗੀ ਰਾਣੀ, ਉਹ ਕੰਮ ਕਰ ਰਹੀ ਹੁੰਦੀ ਆ। ਚਲੋ ਜਦੋਂ ਸਰਪੰਚ ਆਉਂਦਾ ਤੇ ਉਹਨੂੰ ਵੇਖ ਕੇ ਰਾਣੀ ਨਾ ਡਰ ਜੇ ਜਾਂਦੀ ਆ। ਚਲੋ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਉਹ ਆਪਦੇ ਕੰਮ ਲੱਗੀ ਰਹਿੰਦੀ ਆ। ਤੇ ਉਸ ਤੋਂ ਬਾਅਦ ਉਹ ਕਹਿੰਦੇ ਆ, ਗੁਰਜਿੰਦਰ, ਉਹ ਭਾਈ ਗੁਰਜਿੰਦਰ। ਗੁਰਜਿੰਦਰ ਨੂੰ ਵੀ ਆਵਾਜ਼ ਸੁਣ ਜਾਂਦੀ ਆ ਤੇ ਉਹ ਉੱਠ ਕੇ ਬਾਹਰ ਆਉਂਦਾ। ਉੱਠ ਕੇ ਉਹ ਸਰਪੰਚ ਨੂੰ ਤੇ ਆਪਣੇ ਚਾਚੇ ਨੂੰ ਕੁਰਸੀ ਦਿੰਦਾ, ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਤੇ ਕਹਿੰਦਾ ਵੀ ਰਾਣੀ, ਇਹਨਾਂ ਵਾਸਤੇ ਪਾਣੀ ਲੈ ਕੇ ਆ। ਚਲੋ ਰਾਣੀ ਪਾਣੀ ਲੈ ਕੇ ਆਉਂਦੀ ਆ ਤੇ ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਚਾਹ ਬਣਾ ਦੇ। ਰਾਣੀ ਚਾਹ ਧਰ ਲੈਂਦੀ ਆ ਤੇ ਜਿਹੜਾ ਸਰਪੰਚ ਆ ਉਹ ਗੁਰਜਿੰਦਰ ਨੂੰ ਕਹਿੰਦਾ ਵੀ ਅਸੀਂ ਤਾਂ ਤੇਰੇ ਤੱਕ ਇੱਕ ਕੰਮ ਆਏ ਆ, ਤੂੰ ਕੋਲ ਬਹਿ ਜਾ। ਚਲੋ ਕੋਲ ਬਹਿੰਦਾ ਤੇ ਉਹਨੂੰ ਕਹਿੰਦਾ ਵੀ ਇਹ ਗੱਲ ਤੇਰੀ ਠੀਕ ਨਹੀਂ, ਦੇਖ ਤੇਰੇ ਘਰ ਵਾਲੀ ਨਾਲ ਤੇਰਾ ਤਲਾਕ ਹੋਇਆ, ਤੇਰੇ ਮਾਤਾ ਪਿਤਾ ਇਸ ਦੁਨੀਆ ਤੋਂ ਚਲੇ ਗਏ, ਤੂੰ ਇਕੱਲਾ ਰਹਿ ਗਿਆ। ਅਸੀਂ ਸਮਝਦੇ ਹਾਂ ਕੋਈ ਵੀ ਮਰਦ ਔਰਤ ਬਿਨਾਂ ਅਧੂਰਾ ਹੁੰਦਾ, ਪਰ ਇਹ ਤਾਂ ਗੱਲ ਠੀਕ ਨਹੀਂ ਨਾ ਵੀ ਤੂੰ ਐਂ ਲਿਆ ਕੇ ਚੋਰੀਓਂ ਔਰਤ ਰੱਖੇ ਤੇ ਉੱਤੋਂ ਤੂੰ ਐਂ ਵੀ ਸ਼ੋਅ ਕਰੇ ਵੀ ਤੇਰੀ ਇਹ ਕੁਛ ਨਹੀਂ ਲੱਗਦੀ, ਵੀ ਇਹਦੇ ਨਾਲ ਪਿੰਡ ਦਾ ਮਾਹੌਲ ਖਰਾਬ ਹੁੰਦਾ, ਲੋਕ ਇਤਰਾਜ਼ ਕਰਦੇ ਆ, ਵੀ ਇਹ ਗੱਲ ਠੀਕ ਨਹੀਂ, ਤੂੰ ਇਹਨੂੰ ਭੇਜ ਦੇ, ਜਿੱਥੋਂ ਲਿਆਇਆ ਉੱਥੇ ਹੀ ਛੱਡ ਆ। ਉਹ ਕਹਿੰਦਾ ਵੀ ਚਾਚਾ ਜੀ, ਤੁਸੀਂ ਮੇਰਾ ਯਕੀਨ ਕਰੋ ਵੀ ਐਦਾਂ ਦੀ ਕੋਈ ਗੱਲ ਨਹੀਂ, ਇਹ ਤਾਂ ਬਿਪਤਾ ਦੀ ਮਾਰੀ ਔਰਤ ਰਾਤ ਨੂੰ ਇੱਕ ਦਿਨ ਆ ਗਈ ਮੇਰੇ ਘਰ ਤੇ ਮੈਂ ਇਹਨੂੰ ਕੰਮ ਤੇ ਰੱਖ ਲਿਆ, ਵੀ ਉਹ ਤਾਂ ਮੈਂ ਕਿਸੇ ਹੋਰ ਨੂੰ ਨਹੀਂ ਦੱਸਿਆ, ਚਲੋ ਤੁਸੀਂ ਸਰਪੰਚ ਹੋ, ਤੁਹਾਨੂੰ ਦੱਸ ਰਿਹਾ ਵੀ ਇਹ ਤਾਂ ਮੁਸੀਬਤ ਦੇ ਵਿੱਚ ਸੀ, ਇਹ ਇੱਕ ਵਿਧਵਾ ਔਰਤ ਆ, ਇਹਦੇ ਘਰ ਵਾਲੇ ਦੀ ਮੌਤ ਹੋਈ ਹੈ, ਇਹਨੂੰ ਕੰਮ ਦੀ ਲੋੜ ਸੀ। ਤੇ ਫਿਰ ਸਰਪੰਚ ਉਹਨੂੰ ਕਹਿੰਦਾ ਵੀ ਦੇਖ ਪੁੱਤਰਾ, ਮੈਂ ਤੈਨੂੰ ਆਪਣਾ ਪੁੱਤਰ ਸਮਝ ਕੇ ਕਹਿਣਾ ਵੀ ਲੋਕਾਂ ਦੇ ਆਪਾਂ ਨਾ ਤਾਂ ਮੂੰਹ ਬੰਦ ਕਰ ਸਕਦੇ ਹਾਂ ਤੇ ਨਾ ਮੂੰਹ ਫੜ ਸਕਦੇ ਹਾਂ। ਮੈਂ ਬਸ ਤੈਨੂੰ ਇਹੀ ਕਹਿਣਾ ਚਾਹੁੰਦਾ ਵੀ ਜੇ ਤੂੰ ਇਹਨੂੰ ਕੰਮ ਵਾਲੀ ਬਣਾ ਕੇ ਘਰੇ ਰੱਖਿਆ, ਦੇਖ ਇਹਦੇ 'ਚ ਕੋਈ ਕਮੀ ਨਹੀਂ ਮੈਨੂੰ ਲੱਗਦੀ, ਇਹਨੇ ਤੇਰਾ ਵਧੀਆ ਘਰ ਸੰਭਾਲਿਆ ਹੋਇਆ, ਤੈਨੂੰ ਵੀ ਇੱਕ ਔਰਤ ਦੇ ਸਹਾਰੇ ਦੀ ਲੋੜ ਆ, ਤੂੰ ਇਹਦੇ ਨਾਲ ਵਿਆਹ ਕਰਵਾ ਕੇ ਲੋਕਾਂ ਦੇ ਮੂੰਹ ਬੰਦ ਕਰ ਦੇ, ਤੂੰ ਮਰਿਆਦਾ ਅਨੁਸਾਰ ਵਿਆਹ ਕਰਵਾ ਲਾ, ਅਸੀਂ ਤੇਰੇ ਨਾਲ ਆ, ਪਰ ਇਸ ਤਰ੍ਹਾਂ ਇਹਨੂੰ ਨਾ ਰੱਖ।
ਤੇ ਗੁਰਜਿੰਦਰ ਆ ਜਿਹੜਾ ਉਹ ਕਹਿੰਦਾ ਕਿ ਵੀ ਇਹ ਗੱਲ ਤੁਸੀਂ ਕੀ ਕਹਿ ਰਹੇ ਹੋ? ਜੇ ਤੁਹਾਨੂੰ ਇਸ ਗੱਲ ਦਾ ਇਤਰਾਜ਼ ਆ ਵੀ ਮੈਂ ਇਹਨੂੰ ਘਰੇ ਰੱਖਿਆ ਹੋਇਆ, ਤਾਂ ਮੈਂ ਇਹਨੂੰ ਭੇਜ ਦਿੰਨਾ। ਉਹ ਕਹਿੰਦੇ ਕਿ ਵੀ ਅਸੀਂ ਭੇਜਣ ਨੂੰ ਨਹੀਂ ਕਿਹਾ, ਵੀ ਤੂੰ ਇਹਨੂੰ ਸਹਾਰਾ ਦੇ। ਤੇ ਗੁਰਜਿੰਦਰ ਸਿੰਘ ਕਹਿੰਦਾ ਵੀ ਮੈਂ ਕਿਵੇਂ ਸੋਚ ਸਕਦਾ ਵੀ ਉਹਦੇ ਦਿਲ 'ਚ ਮੇਰੇ ਪ੍ਰਤੀ ਪਤਾ ਨਹੀਂ ਕੋਈ ਗੱਲ ਹੋਊਗੀ ਜਾਂ ਨਹੀਂ ਹੋਊਗੀ। ਤੇ ਚਲੋ ਸਰਪੰਚ ਉਹਨੂੰ ਕਹਿੰਦਾ ਵੀ ਤੂੰ ਇਹਦੇ ਨਾਲ ਅੱਜ ਗੱਲ ਕਰੀਂ, ਵੀ ਮੈਂ ਫਿਰ ਦੁਬਾਰਾ ਆਊਂਗਾ। ਸਰਪੰਚ ਤੇ ਗੁਰਜਿੰਦਰ ਦਾ ਚਾਚਾ ਚਾਹ ਪਾਣੀ ਪੀ ਕੇ ਚਲੇ ਜਾਂਦੇ ਆ ਤੇ ਉਸ ਤੋਂ ਬਾਅਦ ਰਾਣੀ ਆ ਜਿਹੜੀ ਉਹਨੂੰ ਸਮਝ ਤਾਂ ਆ ਗਈ ਹੁੰਦੀ ਆ ਗੱਲ ਦੀ। ਉਹ ਗੁਰਜਿੰਦਰ ਨੂੰ ਪੁੱਛਦੀ ਆ ਵੀ ਇਹ ਕੌਣ ਸੀ ਤੇ ਕੀ ਕਹਿੰਦੇ ਸੀ। ਤਾਂ ਗੁਰਜਿੰਦਰ ਉਹਨੂੰ ਦੱਸਦਾ ਵੀ ਇਹ ਪਿੰਡ ਦਾ ਸਰਪੰਚ ਸੀ, ਵੀ ਪਿੰਡ ਦੇ ਲੋਕੀ ਆਪਣੇ ਤੇ ਇਤਰਾਜ਼ ਕਰਦੇ ਆ, ਸ਼ੱਕ ਕਰਦੇ ਆ ਤੇ ਇਹ ਚਾਹੁੰਦੇ ਨੇਗੇ ਵੀ ਮੈਂ ਤੁਹਾਨੂੰ ਇਸ ਤਰ੍ਹਾਂ ਨਾ ਰੱਖਾਂ। ਉਹ ਇਹ ਨਹੀਂ ਕਹਿੰਦਾ ਵੀ ਉਹ ਕਹਿੰਦੇ ਆ ਵੀ ਤੂੰ ਵਿਆਹ ਕਰਾ ਲੈ। ਤੇ ਉਹ ਔਰਤ ਆ ਜਿਹੜੀ ਉਹ ਕਹਿੰਦੀ ਕਿ ਜੇ ਤੁਹਾਡੇ ਪਿੰਡ ਵਾਸੀਆਂ ਨੂੰ ਇਤਰਾਜ਼ ਆ, ਮੈਂ ਨਹੀਂ ਚਾਹੁੰਦੀ ਵੀ ਜਿਹੜੇ ਪਿੰਡ 'ਚ ਤੁਸੀਂ ਰਹਿੰਦੇ ਹੋ ਉਸੇ ਪਿੰਡ 'ਚ ਤੁਹਾਡੇ ਤੇ ਉਂਗਲ ਉੱਠੇ, ਤੇ ਇਸ ਕਰਕੇ ਵੀ ਮੈਂ ਮਤਲਬ ਘਰ ਛੱਡ ਕੇ ਚਲੀ ਜਾਂਦੀ ਆ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਗੁਰਜਿੰਦਰ ਦਾ ਜਿਵੇਂ ਇੱਕਦਮ ਕਾਲਜਾ ਨਿਕਲ ਜਾਂਦਾ ਤੇ ਦਿਲ ਉਹਦੇ ਹੌਲ ਪੈ ਜਾਂਦਾ, ਪਰ ਉਹ ਕਹਿੰਦਾ ਕੁਛ ਨਹੀਂ ਹੈਗਾ। ਤੇ ਉਸ ਤੋਂ ਬਾਅਦ ਚਲੋ ਉਹ ਨਾ ਆਪਣੀ ਜਾਣ ਦੀ ਤਿਆਰੀ ਕਰਨ ਲੱਗ ਜਾਂਦੀ ਆ। ਤੇ ਜਦੋਂ ਉਹ ਆਪਣੇ ਬੇਟੇ ਨੂੰ ਕਹਿੰਦੀ ਆ ਕਿ ਚੱਲ ਨੀਰਜ ਚੱਲੀਏ ਪੁੱਤਰ, ਹੁਣ ਆਪਣਾ ਜਾਣ ਦਾ ਸਮਾਂ ਆ ਗਿਆ, ਤਾਂ ਨੀਰਜ ਆ ਜਿਹੜਾ ਉਹ ਭੱਜ ਕੇ ਗੁਰਜਿੰਦਰ ਦੀਆਂ ਲੱਤਾਂ ਨੂੰ ਚਿੰਬੜ ਜਾਂਦਾ, ਕਿਉਂਕਿ 6 ਮਹੀਨੇ ਹੋ ਗਏ ਸੀ ਉਹਨੂੰ ਆਈ ਨੂੰ ਤੇ ਨੀਰਜ ਗੁਰਜਿੰਦਰ ਨਾਲ ਪੂਰੀ ਤਰ੍ਹਾਂ ਘੁਲ ਮਿਲ ਗਿਆ ਸੀ। ਕਦੇ ਉਹਦੇ ਨਾਲ ਖੇਤ ਜਾਂਦਾ ਸੀ, ਕਦੇ ਉਹਦੇ ਨਾਲ ਘਰ ਦੇ ਕੰਮ, ਕਦੇ ਉਹਦੇ ਨਾਲ ਖੇਡਦਾ ਰਹਿੰਦਾ ਤੇ ਹੁਣ ਨੀਰਜ ਨੂੰ ਐਂ ਸਹਾਰਾ ਲੱਗਣ ਲੱਗ ਗਿਆ ਸੀ। ਤੇ ਇਸ ਕਰਕੇ ਉਹ ਨਾ ਗੁਰਜਿੰਦਰ ਦੀਆਂ ਲੱਤਾਂ ਫੜ ਕੇ ਤੇ ਉਹਨਾਂ ਨਾਲ ਚਿੰਬੜ ਜਾਂਦਾ ਤੇ ਉਹਨੂੰ ਕਹਿੰਦਾ ਵੀ ਨਹੀਂ ਮੰਮਾ, ਮੈਂ ਤਾਂ ਨਹੀਂ ਜਾਊਂਗਾ। ਇਹ ਦੇਖ ਕੇ ਗੁਰਜਿੰਦਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਨੂੰ ਥੋੜ੍ਹਾ ਧਰਵਾਸ ਵੀ ਹੁੰਦਾ ਵੀ ਚੱਲ ਸ਼ੁਕਰ ਹੈ। ਤੇ ਚੱਲ ਜਦੋਂ ਉਹ ਧੱਕੇ ਨਾਲ ਉਹਨੂੰ ਉੱਥੋਂ ਖਿੱਚਣ ਲੱਗਦੀ ਆ ਤਾਂ ਗੁਰਜਿੰਦਰ ਆ ਜਿਹੜਾ ਉਹਨੂੰ ਕਹਿੰਦਾ ਕਿ ਰਾਣੀ ਬੈਠ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਚਲੋ ਉਹ ਉੱਥੇ ਬਹਿ ਜਾਂਦੀ ਆ ਮੰਜੇ ਤੇ, ਤੇ ਉਹ ਦੂਸਰੇ ਮੰਜੇ ਤੇ ਬਹਿ ਜਾਂਦਾ। ਉਹਨੂੰ ਕਹਿੰਦਾ ਵੀ ਚੱਲ ਸੱਚ ਦੱਸ ਮੈਨੂੰ ਇੱਕ ਗੱਲ, ਜੇ ਮੈਂ ਤੇਰੇ ਪੁੱਤਰ ਨੂੰ ਪਿਤਾ ਦਾ ਪਿਆਰ ਦੇਵਾਂ ਤੇ ਕੀ ਤੈਨੂੰ ਇਹ ਗੱਲ ਮਨਜ਼ੂਰ ਹੋਊਗੀ? ਜੇ ਮੈਂ ਤੇਰੇ ਨਾਲ ਵਿਆਹ ਕਰਾਉਣ ਦੀ ਗੱਲ ਕਰਾਂ, ਕੀ ਤੂੰ ਮੈਨੂੰ ਪਸੰਦ ਕਰਦੀ ਆ? ਕੀ ਤੂੰ ਸਾਰੀ ਉਮਰ ਮੇਰੇ ਨਾਲ ਗੁਜ਼ਾਰ ਸਕਦੀ ਆ? ਤਾਂ ਰਾਣੀ ਆ ਜਿਹੜੀ ਉਹ ਕਹਿੰਦੀ ਕਿ ਮੈਂ ਇੱਕ ਵਿਧਵਾ ਔਰਤ ਜਿਹਦੀ ਇੱਕ ਔਲਾਦ ਆ ਤੇ ਤੁਸੀਂ ਨਾ ਤੁਹਾਨੂੰ ਕੀ ਕਮੀ ਆ ਵੀ ਤੁਹਾਨੂੰ ਤਾਂ ਕੋਈ ਕੁਆਰੀ ਕੁੜੀ ਵੀ ਮਿਲ ਸਕਦੀ ਆ। ਉਹ ਕਹਿੰਦਾ ਕਿ ਵੀ ਮੈਂ ਤੈਨੂੰ ਕੀ ਪੁੱਛਿਆ, ਉਸ ਗੱਲ ਦਾ ਜਵਾਬ ਦੇ। ਤੇ ਰਾਣੀ ਕਹਿੰਦੀ ਵੀ ਮੈਨੂੰ ਇਤਰਾਜ਼ ਤੇ ਕੋਈ ਨਹੀਂ, ਮੈਂ ਤਾਂ ਆਪ ਸਗੋਂ ਸਹਾਰਾ ਭਾਲਦੀ ਆ, ਮੇਰੇ ਬੱਚੇ ਨੂੰ ਪਿਓ ਦਾ ਪਿਆਰ ਮਿਲੇ ਤੇ ਹੋਰ ਮੈਂ ਕੀ ਚਾਹੁੰਦੀ ਹੈਗੀ। ਉਹ ਕਹਿੰਦਾ ਫਿਰ ਠੀਕ ਹੈ ਵੀ ਮੈਂ ਚਾਚਾ ਜੀ ਨੂੰ ਆਪਣਾ ਫੈਸਲਾ ਦੱਸ ਕੇ ਆਉਣਾ। ਚਲੋ ਉਹ ਉਹਨੇ ਪੈਰੀਂ ਉੱਠਦਾ ਤੇ ਉੱਠ ਕੇ ਉਹ ਸਰਪੰਚ ਕੋਲ ਜਾਂਦਾ ਤੇ ਸਰਪੰਚ ਨੂੰ ਕਹਿੰਦਾ ਵੀ ਚਾਚਾ ਜੀ, ਮੈਂ ਤੇ ਰਾਣੀ ਇੱਕ ਦੂਜੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਤੇ ਸਰਪੰਚ ਆ ਜਿਹੜਾ ਉਹ ਕਹਿੰਦਾ ਵੀ ਬਸ ਹੁਣ ਮੇਰੇ ਤੇ ਛੱਡ ਦੇ ਗੱਲ ਤੇ ਵੀ ਅਗਲੇ ਹਫ਼ਤੇ ਅਸੀਂ ਤੇਰੇ ਆਨੰਦ ਕਾਰਜ ਕਰਾਂਗੇ। ਤੇ ਇੱਕ ਹਫ਼ਤੇ ਦੇ ਵਿੱਚ ਸਰਪੰਚ ਆ ਜਿਹੜਾ ਉਹ ਸਾਰੀ ਪੰਚਾਇਤ ਨੂੰ ਇਕੱਠੀ ਕਰਕੇ ਪਿੰਡ ਦੀਆਂ ਕੁਛ ਸਿਆਣੀਆਂ ਔਰਤਾਂ ਨੂੰ ਇਕੱਠੀਆਂ ਕੀਤਾ ਜਾਂਦਾ ਤੇ ਦੱਸਿਆ ਜਾਂਦਾ ਕਿ ਭਾਈ ਇਹ ਇੱਕ ਵਿਧਵਾ ਔਰਤ ਸੀ, ਇਹ ਵਾਕਿਆ ਹੀ ਇੱਥੇ ਕੰਮ ਤੇ ਲੱਗੀ ਹੋਈ ਸੀ, ਐਦਾਂ ਦੀ ਕੋਈ ਗੱਲ ਨਹੀਂ ਸੀ, ਪਰ ਹੁਣ ਵੀ ਮੈਂ ਇਹ ਫੈਸਲਾ ਲਿਆ ਵੀ ਇਹਨਾਂ ਦੋਨਾਂ ਦਾ ਵਿਆਹ ਕਰ ਦਈਏ ਕਿਉਂਕਿ ਦੋਨੋਂ ਹੀ ਜ਼ਰੂਰਤਮੰਦ ਨੇ, ਇੱਕ ਦੂਜੇ ਨੂੰ ਦੋਨੇ ਸਹਾਰਾ ਦਿੰਦੇ ਆ, ਇੱਕ ਦੂਜੇ ਦੀ ਦੋਨਾਂ ਨੂੰ ਲੋੜ ਵੀ ਆ, ਵੀ ਐਂ ਦੋਨਾਂ ਦੀ ਜ਼ਿੰਦਗੀ ਸੌਖੀ ਰਹੂਗੀ। ਤੇ ਪਿੰਡ ਦੇ ਲੋਕ ਆ ਜਿਹੜੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਉਹ ਕਹਿੰਦੇ ਵੀ ਇਹ ਗੱਲ ਠੀਕ ਹੈ, ਪਤੀ ਪਤਨੀ ਦੇ ਤੌਰ ਤੇ ਰਹਿਣ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਸ ਤਰ੍ਹਾਂ ਠੀਕ ਨਹੀਂ ਲੱਗਦਾ। ਤੇ ਚਲੋ ਪਿੰਡ ਦੀ ਜੋ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਸਰਪੰਚ ਆ ਜਿਹੜਾ ਅਗਲੇ ਹਫ਼ਤੇ ਵਿਆਹ ਦਾ ਐਲਾਨ ਕਰ ਦਿੰਦਾ ਤੇ ਅਗਲੇ ਹਫ਼ਤੇ ਗੁਰਜਿੰਦਰ ਦਾ ਉਸੇ ਦੇ ਪਿੰਡ ਦੇ ਗੁਰੂ ਘਰ ਦੇ ਵਿੱਚ ਹੀ ਰਾਣੀ ਦੇ ਨਾਲ ਜੋ ਉਹਦੀਆਂ ਲਾਵਾਂ ਹੁੰਦੀਆਂ ਤੇ ਉਹਨਾਂ ਦਾ ਵਿਆਹ ਹੋ ਜਾਂਦਾ ਤੇ ਗੁਰਜਿੰਦਰ ਰਾਣੀ ਨੂੰ ਤੇ ਉਹਦੇ ਬੱਚੇ ਨੂੰ ਅਪਣਾ ਲੈਂਦਾ। ਤੇ ਪਿੰਡ ਦੇ ਵਿੱਚ ਸਰਪੰਚ ਦੀ ਤੇ ਗੁਰਜਿੰਦਰ ਦੇ ਇਸ ਨੇਕ ਕੰਮ ਦੀ ਜਿਹੜੀ ਬਹੁਤ ਸਾਰੀ ਚਰਚਾ ਹੁੰਦੀ ਆ ਤੇ ਸਾਰੇ ਪਿੰਡ ਦੇ ਲੋਕੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦੇ ਆ ਕਿ ਤੁਸੀਂ ਸਮਾਜ ਨੂੰ ਇੱਕ ਨਵੀਂ ਸੇਧ ਦਿੱਤੀ ਹੈ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ।